ਆਓ ਬਈ ਲਾਈਵ ਦੇ ਵਿੱਚ ਫਿਰ। ਗਰਤ ਕੱਢਤੀ ਬਈ ਮੀਂਹ ਨੇ। ਹਾਂਜੀ ਬਾਈ, ਕੀ ਹਾਲ ਨੇ? ਤੇ ਕਿੱਥੇ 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 ਪਈ ਜਾਂਦਾ ਮੀਂਹ ਬਾਈ? ਤੇ ਬਹੁਤ ਫੁੱਲ ਮੀਂਹ ਆ ਨਥਾਣੇ ਦਾ ਆਪਣੇ ਪੂਰਾ ਬਾਈ, ਘੱਟੋ ਘੱਟ ਪੰਦਰਾਂ ਮਿੰਟ ਹੋ ਗਏ ਫੁੱਲ ਮੀਂਹ ਆ, ਫੁੱਲ ਪੂਰੀ ਗਰਦ ਕੱਢੀ ਪਈ ਆ ਬਾਈ ਫੁੱਲ। ਤੇ ਆ ਦੱਸੋ ਮਾੜਾ ਕਮੈਂਟਾਂ 'ਚ ਬਾਈ, ਹੋਰ ਏਰੀਆ 'ਚ ਕਿੱਥੇ ਕਿੱਥੇ ਪਈ ਜਾਂਦਾ ਮੀਂਹ। ਤੇ ਸਾਡਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਤਾਂ ਫੁੱਲ ਮੀਂਹ ਹੈਗਾ। ਥੋੜ੍ਹਾ ਜਿਹਾ ਬਾਈ ਗੜੇ ਵੀ ਲੱਗੇ ਮੈਨੂੰ, ਹੈਗਾ ਬਰੀਕ ਜਿਹਾ ਛਾਣਾ ਆਇਆ, ਚਲੋ ਉਹ ਤਾਂ ਹੁਣ ਕੋਈ ਹੁਣ ਹੈ ਨੀ ਗਾ। ਪੂਰਾ ਫੁੱਲ ਮੀਂਹ ਸੀ ਬਾਈ, ਪੂਰਾ ਤਕੜਾ। ਸੱਤ ਵਜੇ ਦਾ ਲੱਗਿਆ ਵਾ ਬਾਈ, ਸੱਤ ਵਜੇ ਦਾ ਮੀਂਹ ਆ ਜਾਂਦਾ ਤੇ ਪੱਚੀ ਤੋਂ ਛੱਬੀ ਮਿੰਟ ਹੋ ਗਏ ਪੂਰੇ ਫੁੱਲ ਮੀਂਹ ਨੂੰ, ਤੇ ਹੁਣ ਥੋੜ੍ਹਾ ਜਿਹਾ ਘਟਿਆ ਗਾ। ਤੇ ਮਾੜਾ ਜਿਹਾ ਦੱਸਿਓ ਜੀ ਕਮੈਂਟ ਕਰਕੇ ਤੁਸੀਂ ਹੋਰ ਕਿੱਥੇ ਕਿੱਥੇ ਪੈ ਗਿਆ ਮੀਂਹ। ਤੇ ਹਨੇਰੀ ਵੀ ਬਹੁਤ ਸੀਗੀ ਬਾਈ, ਤੇ ਚਲੋ ਮੀਂਹ ਆ ਗਿਆ ਵਿੱਚ ਥੋੜ੍ਹਾ ਜਿਹਾ ਘੱਟ ਗਈ। ਤੇ ਹਨੇਰੀ ਕਰਕੇ ਬਾਈ ਚਲੋ ਬਹੁਤ ਗਰੀਬ ਗੁਰਬੇ ਦਾ ਬਾਈ, ਕਿਹੜੇ ਹੁਣ ਕਈਆਂ ਦੇ ਛੱਤਾਂ 'ਤੇ ਹੋ ਗਿਆ ਜਾਂ ਬਹੁਤ ਨੁਕਸਾਨ ਹੁੰਦਾ ਗਾ। ਤੇ ਇਸ ਸਾਲ ਕੀ ਬਿਜਲੀ ਬਹੁਤ ਡਿੱਗੀ ਆ ਬਾਈ, ਤੇ ਦੋ ਦਿਨ ਪਹਿਲਾਂ ਘੱਟੋ ਘੱਟ ਤਿੰਨ ਚਾਰ ਘਰਾਂ 'ਚ ਬਿਜਲੀ ਡਿੱਗੀ ਹੈਗੀ।
ਇੱਥੇ ਬਿਜਲੀ ਆਈ।
ਬਿਜਲੀ ਤਾਂ ਆਉਣੀ ਆ ਪੁੱਤ। ਯੈਸ ਗੋਇੰਗ, ਹਾਂਜੀ ਬਾਈ। ਤੇ ਕਿੱਥੇ ਕਿੱਥੇ ਪਈ ਜਾਂਦਾ ਬਾਈ ਜੀ ਮੀਂਹ? ਤੇ ਬਿਜਲੀ ਲਸ਼ਕੀ ਬਹੁਤ ਜਾਂਦੀ ਆ ਬਾਈ।
ਇਹ ਜੇ ਦੱਸੀ ਜਾਂਦਾ ਕਿ ਇਹਦੇ ਚਾਰ ਦਿਨ ਮੀਂਹ ਆਈਂ ਪੈਣਾ ਗਾ, ਤੇ ਇੰਨੇ ਕਿਵੇਂ ਮੀਂਹ ਅੱਜ ਪਿਆ ਜੀ ਸਾਡੇ ਬਠਿੰਡੇ ਦੇ ਹਿਸਾਬ ਨਾਲ, ਇਹ ਚਾਰ ਦਿਨ ਪੈ ਗਿਆ ਫਿਰ ਤਾਂ ਬੁਰਾ ਹਾਲ ਹੋ ਜਾਣਾ, ਫਿਰ ਤਾਂ ਪਾਣੀ ਪਾਣੀ ਤੇ ਜਲ ਥਲ ਹੋ ਜਾਣਾ ਗਾ। ਲਾਈਕ ਅਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ, ਕੁਛ ਨਹੀਂ ਫਰਕ ਪੈਂਦਾ ਤੁਹਾਨੂੰ ਬਾਈ ਜੀ, ਜਿਹੜੇ ਬੰਦੇ ਹੁਣ ਦੇਖ ਰਹੇ ਨੇ। ਅਤੇ ਲਾਈਕ ਵਾਲੀ ਤੇ ਮਾਰਦਿਆ ਕਰੋ ਅੰਗੂਠਾ ਮਾੜਾ ਜਿਹਾ, ਅਤੇ ਨਾਲੇ ਦੱਸੀ ਚਲੋ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਬਾਈ ਜੀ ਆਪਣੇ ਚੈਨਲ ਦੇ ਉੱਤੇ। ਸਾਰਾ ਕੁਛ ਹੀ ਬਾਈ ਇੱਧਰ ਤਾਂ ਬਾਹਰ ਦਾ ਗਿੱਲਾ ਹੋ ਗਿਆ ਕੰਮ, ਅਤੇ ਬਾਸੜ ਵਾਲੀ ਸੀਗੀ। ਹਾਂਜੀ ਹਾਂ, ਪਾਣੀ ਵੀ ਠੰਡਾ ਹੀ ਹੈਗਾ। ਫਿਰ ਉਹ ਕੌਣ ਕੌਣ ਡਰਦਾ ਬਾਈ ਬਿਜਲੀ ਤੋਂ? ਹੈਂ ਓਏ, ਇੱਧਰ ਹੋ ਜਾ ਕਣੀਆਂ ਨਾਲ। ਤੇ ਹੁਣ ਤਾਂ ਘਟ ਗਿਆ ਬਾਈ, ਅੱਧਾ ਘੰਟਾ ਫੁੱਲ ਮੀਂਹ ਪਿਆ ਬਾਈ, ਪੂਰਾ ਅੱਧਾ ਘੰਟਾ, ਤੇ ਗਰਦ ਕੱਢਤੀ ਗਿਰਦਾ ਮੀਂਹ ਨੇ। ਤੇ ਬਿਜਲੀ ਬੱਤੀ ਗੁੱਲ ਆ ਪਚਾਸ। ਕਿੱਥੇ ਡੱਡੂ ਪੁੱਤ ਨਿਕਲਦੇ ਹੁੰਦੇ ਆ ਮੀਂਹਾਂ 'ਚ, ਤੇ ਹੁਣ ਮੀਂਹਾਂ ਦੇ ਬਾਅਦ ਤਾਂ ਡੱਡੂ ਬਾਹਲੇ ਨਿਕਲਣਗੇ। ਹਜੇ ਪਚਾਸੀ ਜਾਣੇ ਆਏ ਆ ਰੰਧਾਵੇ ਵਾਂਗੂ, ਤੇ ਸੌ ਬੰਦੇ ਹੋ ਜਾਣ ਦੇ ਤੇ ਆਪਾਂ ਫੇਰ ਲਾਈਵ ਕੱਟਾਂਗੇ। ਤੇ ਸਬਸਕ੍ਰਾਈਬ ਵਾਲੀ ਗਲਤੀ ਪਤਾ ਨਹੀਂ ਕਿਉਂ ਨਹੀਂ ਕਰਦੇ, ਕਰ ਲਿਆ ਕਰੋ ਵੀਰੇ, ਲਾਈਕ ਲੁੱਕ ਕਰ ਲਿਆ ਕਰੋ, ਕਮੈਂਟ ਕਰਕੇ ਦੱਸੋ ਕਿੱਥੇ ਮੀਂਹ ਪਈ ਜਾਂਦਾ ਗਾ, ਪਤਾ ਤਾਂ ਲੱਗੇ ਆਪਾਂ ਨੂੰ ਯਾਰ। ਤੇ ਤਾਂਹੀਓ ਤਾਂ ਲਾਈਵ ਕੀਤਾ ਆਪਾਂ, ਪਤਾ ਨਹੀਂ ਕੀ ਹੋ ਜਾਂਦਾ। ਤੇ ਹੁਣ ਤਾਂ ਵੀ ਘੱਟ ਗਿਆ ਥੋੜ੍ਹਾ ਜਿਹਾ ਸਿਸਟਮ। ਤੇ ਇੱਕ ਉਹ ਬਾਈ ਮੋੜ ਵਾਲਿਆਂ ਦਾ ਵੀ ਇਹ ਸਪੈਲ ਕੀ ਕਹਿੰਦਾ, ਸਪੈਲ ਬਹੁਤ ਵੱਡਾ ਵਾ ਸੀ ਸਪੈਲ ਇਹ। ਤੇ ਮੋੜ ਵਾਲਾ ਕਿਹੜਾ ਦਮੀ ਮੋੜ ਵਾਲਾ ਕਿਹੜਾ ਦੱਸਦਾ ਹੁੰਦਾ, ਵੈਸੇ ਟੋਟਲੀ ਸਹੀ ਹੁੰਦਾ ਬਾਈ ਦਾ ਕੰਮ, ਤੇ ਸਪੈਲ ਬਹੁਤ ਵੱਡਾ ਸੀ। ਓਕੇ ਬਾਈ ਜੀ, ਰੋਟੀ ਰਾਟੀ ਛਕ ਲਓ।
ਰੋਟੀ ਰਾਟੀ ਖਾ ਕੇ ਦੇਖਦੇ ਹਾਂ, ਫੇਰ ਆ ਗਿਆ ਮੀਂਹ ਤੇ ਆਪਾਂ ਫੇਰ ਆਪਾਂ ਹੋ ਜਾਂਗੇ ਲਾਈਵ। ਤੇ ਆਪਾਂ ਦੇਖਣਾ ਪਹਿਲਾਂ, ਚਲੋ ਫੇਰ ਕੱਟਾਂਗੇ ਆਪਾਂ ਵੀ ਸੌ ਬੰਦਾ। ਹਾਂ ਕੋਈ ਤੇ ਸੌ ਬੰਦਾ ਹੋ ਜਾਣ ਦੇ, ਸੌ ਬੰਦਾ ਫੇਰ ਲੈ ਪਿਆ। ਕਦੋਂ ਸੌ ਬੰਦਾ ਹੋ ਗਿਆ ਲਾਈਵ ਦੇ ਵਿੱਚ, ਆਪਾਂ ਉਦੋਂ ਸਮਾਪਤੀ ਕਰ ਦਾਂਗੇ। ਤੇ ਲਾਈਕ ਕਰਨ ਵੇਲੇ ਕੀ ਹੋ ਜਾਂਦਾ ਬਾਈ ਜੀ ਤੁਹਾਨੂੰ, ਕਰਿਆ ਕਰੋ ਯਾਰ। ਉਹ ਯਾਰ ਸੌ ਬੰਦਾ ਕਰੋ ਤੇ ਯਾਰ, ਅੱਜ ਪੰਜਾਬ ਵਾਲਿਆਂ ਦਾ ਮੈਚ ਆ, ਮੈਚ ਵੀ ਦੇਖਣਾ ਆਪਾਂ। ਦੇਖੋ ਅੱਜ ਕੀ ਬਣਦਾ ਗਾ, ਤੇ ਐ ਨਹੀਂ ਪਤਾ ਸ਼ਾਇਦ ਧਰਮਸ਼ਾਲਾ 'ਚ ਮੀਂਹ ਪੈ ਗਿਆ ਹੋਵੇ ਤੇ ਰੱਦ ਹੋ ਗਿਆ ਹੋਵੇ ਮੈਚ। ਮੀਂਹ ਆ ਗਿਆ ਫੇਰ ਬਾਈ, ਹਟ ਗਿਆ ਨਾ। ਤੇ ਆਪਣਾ ਇੱਥੇ ਖੜ ਜੀ ਕਿ ਮੈਂ ਇੱਥੇ ਖੜ ਜਾ ਦੋ ਮਿੰਟ, ਉੱਠਣਾ ਆਪਣਾ ਕੀ ਕਰਨ ਵਾਲਾ ਗਾ। ਤੇ ਲਓ ਬਾਈ ਜੀ, ਕੀਰਾਂ ਦਾ ਘਟ ਗਿਆ ਮੀਂਹ। ਓਕੇ ਜੀ, ਬਾਏ। ਤੇ ਕਦੋਂ ਦਸ ਮਿੰਟ ਹੋ ਗਏ ਪੂਰੇ ਲਾਈਵ ਦੇ, ਆਪਾਂ ਉਦੋਂ ਕੱਟ ਦਾਂਗੇ ਲਾਈਵ। ਤੇ ਪਤਾ ਨਹੀਂ ਕਿਉਂ ਨਹੀਂ ਤੁਸੀਂ ਬਾਈ ਜੀ ਦੱਸ ਰਹੇ ਵੀ ਕਿੱਥੇ ਕਿੱਥੇ ਪਈ ਜਾਂਦਾ ਮੀਂਹ। ਇਹ ਗੱਲਾਂ ਤਾਂ ਹੈਗੀਆਂ ਵੈਸੇ ਫਿਰ ਹੀ ਕੀ ਕਰੀਏ ਬਾਈ। ਫੇਰ ਆ ਗਿਆ, ਅਜੇ ਮੂਡ ਦੇ ਵਿੱਚ ਆ। ਸਪੀਡ ਬਹੁਤ ਸੀ ਬਾਈ, ਇਹ ਤੋਂ ਪਹਿਲਾਂ ਕਿਹੜਾ ਮੀਂਹ ਪਿਆ ਗਾ, ਪੰਜ ਪਹਿਲਾਂ ਸੀ ਕਿਹੜਾ। ਤੇ ਹੁਣ ਫੇਰ ਮੈਨੂੰ ਲੱਗਦਾ ਵੀ ਹੁਣ ਤਾਂ ਚਲੋ ਖੇਤੀ ਦਾ ਕੰਮ ਭਾਈ, ਦਾਣੇ ਦੂਣੇ ਤਾਂ ਸਾਂਭ ਹੀ ਗਏ ਸੀ ਮੋਸਟਲੀ, ਅਤੇ ਇਕੱਲੀ ਹੁਣ ਤੂੜੀ ਦਾ ਕੰਮ ਰਹਿ ਗਿਆ ਸੀਗਾ ਅਤੇ ਤੂੜੀ ਦਾ ਰੇਟ ਹੈ ਨਹੀਂ ਅਤੇ ਅਗਲੇ ਨੇ ਸੁਹਾਤਾਂ ਹੀ ਭਰੀਆਂ ਐਤਕੀ, ਕੋਈ ਬਾਹਲਾ ਚੱਸ ਜਿਹਾ ਕੀਤਾ ਨਹੀਂ ਗਾ। ਲੈ ਵੀ ਫੇਰ ਆ ਗਿਆ, ਆਪਾਂ ਫੇਰ ਪਾਰ ਕਰਨਾ ਸੀਗਾ ਸਿਸਟਮ। ਹਰਕੀਰਤਨ ਕੌਰ, ਠੀਕ ਆ ਜੀ। ਅੱਛਾ, ਚੰਡੀਗੜ੍ਹ ਮੀਂਹ ਪਈ ਜਾਂਦਾ ਗਾ। ਚੰਡੀਗੜ੍ਹ ਤਾਂ ਬਹੁਤ ਪੈਂਦਾ ਜੀ। ਅੱਜ ਬਠਿੰਡੇ ਵੀ ਬਹੁਤ ਆ ਮੀਂਹ ਹੈ ਜੀ। ਅੱਜ ਅਸੀਂ ਬਠਿੰਡੇ ਤੋਂ ਲਾਈਵ ਆਂਗੇ। ਬਰਫ਼ ਕਦੋਂ ਪੈਣ ਲੱਗ ਗਈ ਜੀ ਚੰਡੀਗੜ੍ਹ ਦੇ ਵਿੱਚ? ਇਹ ਗੜੇ ਪੈ ਗਏ ਜੀ? ਗੜੇ ਹੋਣਗੇ ਜੀ, ਬਰਫ਼ ਤਾਂ ਬਰਫ਼ ਚੰਡੀਗੜ੍ਹ 'ਚ ਕਦੋਂ ਬਰਫ਼ ਪੈਣ ਲੱਗ ਗਈ ਮਾੜੀ? ਹੋ ਸਕਦਾ ਪਰ ਮੰਨ ਲੈਂਦੇ ਹਾਂ ਜੀ, ਕੁਛ ਵੀ ਹੋ ਸਕਦਾ, ਪਰ ਹੁਣ ਤਾਂ ਇਹੋ ਜਿਹਾ ਸਿਸਟਮ ਹੋਇਆ ਪਿਆ ਹੈਗਾ। ਓਕੇ, ਸੌਰੀ ਸੌਰੀ, ਬਾਰਿਸ਼ ਲਿਖਿਆ ਤੁਸੀਂ, ਉਹ ਮੈਨੂੰ ਉੱਤੇ ਕਮੈਂਟ ਆਇਆ ਪਿਆ ਸੀ। Sorry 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 sorry. Okay, ਬਾਰਿਸ਼ ਤਾਂ ਬਹੁਤ ਪੈਂਦੀ ਹੈ ਜੀ। ਅਤੇ ਫੇਰ ਆ ਗਿਆ ਮੀਂਹ ਫੁੱਲ। ਅੱਧਾ ਘੰਟਾ ਹੋ ਗਿਆ ਜੀ, ਅੱਧਾ ਘੰਟਾ ਪਹਿਲਾਂ ਹੋ ਗਿਆ ਅਤੇ ਹੁਣ ਫੇਰ ਫੁੱਲ ਸਪੀਡ 'ਤੇ ਆ ਗਿਆ ਮੀਂਹ। ਹੁਣ ਪੂਰੀ ਫੁੱਲ ਸਪੀਡ ਆ ਬਾਈ ਜੀ, ਫੁੱਲ ਮੀਂਹ ਆ। ਤੁਸੀਂ ਜੱਜਮੈਂਟ ਤੁਸੀਂ ਆਪ ਹੀ ਲਾ ਲਿਓ ਕਿੰਨਾ ਗਾ।
ਚੰਡੀਗੜ੍ਹ ਦੇ ਵਿੱਚ ਤਾਂ ਹੈਗਾ ਜੀ, ਹੋਰ ਏਰੀਆ 'ਚ ਦੱਸਿਓ ਮਾੜਾ ਜਿਹਾ। ਤੇ ਕੋਈ ਵੀਰ ਬਾਈ ਕੋਈ ਟੀਵੀ ਤੇ ਬੈਠਾ ਨਾਲ ਤੇ ਮੈਚ ਚੱਲੀ ਜਾਂਦਾ ਗਾ ਵੈਸੇ, ਦੇ ਦੱਸਿਓ ਮਾੜਾ ਬਾਈ। ਆਈ ਪੀ ਐਲ ਦਾ ਪੰਜਾਬ ਵਾਲਾ ਅੱਜ ਕਿ ਰੱਦ ਹੋ ਗਿਆ? ਮੇਰੇ ਕੋਲ ਇੱਕ ਫੋਨ ਤੇ ਸੀਗਾ, ਮੈਂ ਲਾਈਵ ਹੋਈ ਬੈਠਾ। ਆ ਗਰੀਬ ਮਾਰ ਹੋ ਗਈ ਆ ਇੰਨੇ ਮੀਂਹ ਨਾਲ ਬਾਈ, ਸ਼ੈੱਡ ਟੁੱਟਣ ਵਾਲਾ ਹੋਇਆ ਪਿਆ ਕੰਮ। ਆਹ ਕੀ ਹੋ ਗਿਆ ਕੰਮ ਇਹ ਮੀਂਹ ਬਹੁਤ ਆ। ਆ ਬਾਈ ਸ਼ੈੱਡ ਟੁੱਟਣ ਵਾਲਾ ਬਾਈ ਮੇਰਾ। ਤੇ ਲਾਈਕ ਲੂਕ ਕਰੋ ਤੇ ਸਬਸਕ੍ਰਾਈਬ ਕਰੋ, ਤੇ ਕੀ ਪਤਾ YouTube 'ਚ ਆਪਾਂ ਨੂੰ ਕਮਾਈ ਆਉਣ ਲੱਗ ਜੇ। ਤੇ ਕਰੋ ਕਿਰਪਾ ਬਾਈ ਬਣ ਕੇ, ਐਂ ਕਿਉਂ ਕਰਦੇ ਹੁੰਦੇ ਯਾਰ। ਹੋਰ ਯਾਰ ਖਰਚਾ ਹੋ ਜੂਗਾ, ਹੋ ਗਿਆ ਜ਼ਿਆਦਾ। ਇਹ ਪੈ ਰਿਹਾ ਜੀ ਪਿੰਡ ਨਥਾਣਾ, ਜ਼ਿਲ੍ਹਾ ਬਠਿੰਡਾ। ਤੇ ਮੀਂਹ ਬਾਈ ਪੂਰਾ ਫੁੱਲ ਆਗਾ, ਅੱਧਾ ਪੌਣਾ ਘੰਟਾ ਹੋ ਗਿਆ ਮੀਂਹ ਨੂੰ ਬਾਈ ਪਈ ਜਾਂਦੇ ਨੂੰ। ਦੋ ਕੁ ਮਿੰਟ ਬ੍ਰੇਕ ਮਾਰਿਆ ਸੀਗਾ ਤਾਂ ਫੇਰ ਉਨੀ ਸਪੀਡ ਤੇ ਫੇਰ ਆਗਾ। ਘਟਣ ਦੇ ਚਾਂਸ ਹੈ ਨਹੀਂ ਗੇ। ਤੇ ਮੈਂ ਵੜਨਾ ਸੀ ਅੰਦਰ ਘਰੇ। ਮੈਨੂੰ ਐਂ ਸੀਗਾ ਵੀ ਤੁਸੀਂ ਕਿੰਨੇ ਬੰਦੇ ਦੇਖ ਰਹੇ ਨੇ, ਸਬਸਕ੍ਰਾਈਬ ਕਰੀ ਜਾਓਗੇ ਨਾਲ ਦੀ ਨਾਲ, ਤੇ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਵਾਂਗੇ ਅੱਜ। ਇਸ ਤੋਂ ਬਾਅਦ ਆਪਾਂ ਵੀਡੀਓ ਪਾਵਾਂਗੇ।
ਸੱਪਾਂ ਦੀ ਲੜਾਈ ਦਿਖਾਉਣੀ ਆ ਬਾਈ ਅੱਜ ਤੁਹਾਨੂੰ, ਤੇ ਸ਼ਾਮ ਨੂੰ ਪਾਵਾਂਗੇ ਵੀਡੀਓ। ਤੇ ਕਿਸੇ ਵੀਰ ਨੇ ਨਹੀਂ ਪਾਈ ਹੋਣੀ, ਯੂਟਿਊਬਰ ਨੇ ਜਾਂ ਕਿਸੇ ਨੇ। ਤੇ ਰੀਅਲਟੀ ਅੱਜ ਖੇਤ ਗਿਆ ਸੀ ਤੇ ਦੋ ਸੱਪ ਲੜੀ ਜਾਂਦੇ ਸੀ ਆਪਸ ਵਿੱਚ, ਤੇ ਲੜਦੇ ਵੀ ਪੂਰੇ ਪਹਾੜੀ ਸੀ ਬਾਈ, ਲੜਦੇ ਸੀ। ਤੇ ਇਸ ਤੋਂ ਬਾਅਦ ਵੀਡੀਓ ਪਾਵਾਂਗੇ ਆਪਾਂ, ਉਹ ਦੇਖੇ ਤੇ ਆਪਣੇ ਚੈਨਲ ਦੇ। ਤੇ ਵੈਸੇ ਆਪਾਂ ਹੁਣ ਰੋਟੀ ਰੂਟੀ ਖਾ ਕੇ ਸੋਚਿਆ ਮੀਂਹ ਪਈ ਜਾਂਦਾ ਗਾ, ਤੇ ਬਾਈਆਂ ਨਾਲ ਗੱਲਾਂ ਬਾਤਾਂ ਕਰ ਲਈਏ ਕਿ ਕਿੱਥੇ ਕਿੱਥੇ ਪਈ ਜਾਂਦਾ ਮੀਂਹ। ਤੇ ਚਲੋ ਠੀਕ ਆ ਬਾਈ ਜੀ, ਖਾਈਏ ਰੋਟੀ ਰਾਟੀ। ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।